ਲੋ ਜੀ, ਪਹੁੰਚ ਗਏ ਸੀਗੇ ਬਰੈਂਪਟਨ। ਇਹ ਖੜੀ ਆ ਆਪਣੀ ਗੱਡੀ, ਦੇਖੋ ਫਿਰ ਸਨੋ। ਦੇਖੋ ਬਾਈ, ਮਾਰਦੀ ਕਿੰਨਾ ਧੂੰਆਂ। ਅੱਗੇ ਅੱਗੇ ਦੇਖਿਓ, ਹਜੇ ਤਾਂ ਸਨੋ ਕੁਛ ਵੀ ਨਹੀਂ ਪਈ ਹੈਗੀ। ਪਿਛਲੇ ਸਾਲ ਆ ਗੱਡੀ ਦੇ ਇੱਥੇ ਇੱਥੇ ਤੱਕ ਸਨੋ ਹੁੰਦੀ ਸੀ। ਬਾਕੀ ਐਤਕੀ ਤੁਹਾਨੂੰ ਦਿਖਾਈ ਕਰਾਂਗੇ ਅੱਗੇ ਤੋਂ ਵੀ ਕੀ ਬਣਦਾ।
ਸਮਾਨ ਤਾਂ ਦੇ ਦੇ ਕਰੋ।
ਚਲੋ ਜੀ, ਕੱਲ ਨੂੰ ਫਿਰ ਬਰੈਂਪਟਨ ਘੁੰਮਦੇ ਆ। ਬਸ ਘੁੰਮਣਾ ਕੀ ਆ, ਕੱਲ ਕੱਲ ਦਾ ਦਿਨ ਆ, 5-6 ਵਜੇ ਆਪਾਂ ਫੇਰ ਨਿਕਲ ਜਾਣਾ।
ਕੀ ਹਾਲ ਚਾਲ ਜੀ? ਅੱਜ ਚੱਲੇ ਫਿਰ ਗੇੜੇ ਤੇ। ਸਨੋ ਪੈ ਗਈ, ਬਾਕੀ ਹੁਣ ਤਾਂ ਕਰਤੀ ਸਾਫ਼। ਸ਼ੀਸ਼ਾ ਸਾਫ਼ ਕਰ ਬਾਈ। ਟ੍ਰੈਫਿਕ ਦੇਖੋ ਬਾਈ, ਲੱਗਿਆ ਜਾਮ। ਹਾਂ, ਦੇਖ ਕੇ ਦੇਖ ਕੇ ਸੱਜਣਾ।
ਲੋ ਜੀ, ਕਰ ਲਈ ਗਰੋਸਰੀ ਫਿਰ। ਹੁਣ ਮੁੜਦੇ ਨਹੀਂ ਆਪਾਂ 4-5 ਦਿਨ ਹੈ, ਫਿਰ ਦੁਬਾਰਾ ਚੱਲੇ ਆ ਸਰੀ। ਸਰੀ ਚੱਲੇ ਕਿੱਥੇ?
ਅਮਰੀਕਾ।
ਅਮਰੀਕਾ? ਅਮਰੀਕਾ ਵੀ ਦਿਖਾਵਾਂਗੇ ਕੋਈ ਨਾ ਕਹੇ ਆਪਾਂ।
ਛੇਤੀ। ਲੈ ਬਾਈ, ਕਰ ਲਿਆ ਹੁੱਕ ਟ੍ਰੇਲਰ ਆਪਾਂ। ਤੁਰਦੇ ਆ ਕੈਲਗਰੀ ਦੀ ਵੱਲ ਨੂੰ। ਸਨੋ ਪੈ ਰਹੀ ਆ ਰਾਹ 'ਚ। ਝੋਲਾ ਚੱਕ ਲਿਆਂਦਾ ਯਾਰ ਉਸ ਮਨੇ।
ਝੋਲਾ ਪਿਆ ਹੋਣਾ।
ਦੇਖ ਦੇਖ ਯਾਰ, ਉਹ ਵਾਸ਼ਰ ਲੈ ਕੇ ਆਉ ਨਹੀਂ ਰਿਹਾ। ਉਸ ਬਿਨਾ ਸਰਦਾ ਨਹੀਂ ਇਹਦੇ ਬਾਈ। ਪਰ ਕਹਿ ਰਿਹਾ ਆ ਰਿਹਾ ਮੈਂ, ਪਰ ਟਾਈਮ ਲਾ ਰਿਹਾ ਬਹੁਤ। ਅੱਗਾ ਵੀ ਬੜਾ ਸਮਾਨ ਤੋਂ। ਬੈਗ ਧਰ ਦਈਏ।
ਹੁਣ ਸਹੀ। ਪਾ ਦੇ, ਪਾ ਦੇ ਵਾਸ਼ਰ ਫਟਾਫਟ। ਓਕੇ ਆ। ਲੋ ਜੀ, ਦੇਖੋ ਫਿਰ ਸਮੁੰਦਰ ਕੈਨੇਡਾ ਦਾ। ਇਹ ਖੜਿਆ ਆਪਣਾ ਟਰੱਕ। ਇਹ ਬਾਈ ਕੋਈ ਗੱਡੀਆਂ ਗੁੱਡੀਆਂ ਲੈ ਕੇ ਜਾ ਰਿਹਾ। ਆਪਣਾ ਤਾਂ ਇਹ ਖੜਿਆ ਸਾਹਮਣੇ। ਕਰੋ ਚੈੱਕ। ਕਿੱਥੇ ਪਹੁੰਚ ਗਏ?
ਆਪਾਂ ਵਿਨੀਪੈਗ ਪਹੁੰਚਣ ਵਾਲੇ।
ਹਾਂ। ਵਿਨੀਪੈਗ ਪਹੁੰਚ ਗਏ।
ਨਹਾਵਾਂਗੇ, ਸ਼ਾਵਰ ਸ਼ੂਵਰ ਲਵਾਂਗੇ।
ਹੋਈਏ ਫਰੈਸ਼ ਤੇ ਫਿਰ ਚੱਲਦੇ ਆਂ ਅੰਟਾਰੀਓ ਨੂੰ। ਖਬਰਾਂ ਤਾਂ ਆ ਰਹੀਆਂ ਨੇ, ਕਹਿੰਦੇ ਸਨੋ ਬਹੁਤ ਪੈ ਗਈ ਉੱਧਰ। ਇੱਧਰ ਤਾਂ ਸਾਫ਼ ਪਿਆ, ਦੇਖੋ ਧੁੱਪ ਨਿਕਲ ਰਹੀ ਹੈ।